ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬਾ ਤੋਂ ਤੇ ਸੀਨੀਅਰ ਅਫਸਰ ਨੂੰ ਵੀ ਜਿੰਨਾ ਤਾਂ ਉਹ ਇੱਕ ਤਾਂ ਜਿਹੜੇ ਜੀਨियस क्राइम ਟਿਪ ਕੋਡ ਦੇ ਦੋਸ਼ੀ ਆ ਉਹ ਮੇਮ ਚੱਲ ਰਹੀ ਸੀ ਉਹ ਫੜੇ ਨੇ ਜਿਨ੍ਹਾਂ ਦੇ ਵਿੱਚ ਹਾਲ ਹੀ ਵਿੱਚ ਥੋੜਾ ਸਮਾਂ ਪਹਿਲਾਂ ਇੱਕ ਆਦਮੀ ਕੁਲਦੀਪ ਸਿੰਘ ਆ ਉਹਨੇ ਆਪਣੀ ਘਰ ਵਾਲੀ ਨੂੰ ਆਪਣੇ ਹੱਥੋਂ ਮਾਰ ਕੇ ਸੁੱਟ ਗਏ ਅੰਦਰ ਪਰ ਉਹਦੀ ਜਾਨ ਬਚ ਗਈ 307 ਦੇ ਪਰਚੇ ਚ ਪੜਿਆ ਜਿਹੜਾ ਬਾਹਰ ਵਾਲਾ ਸਾਈਡ ਤੋਂ ਦੂਸਰਾ ਦੋ ਜੋਰਾ ਦੇ ਗੈਂ ਫੜਿਆ ਜੀ ਇੱਕ ਮੱਝਾ ਚੋਰੀ ਕਰਨ ਵਾਲਾ ਗੈਂ ਸਾਡੇ ਨਵਾਂ ਬਿੰਡ ਚੌਕੀ ਦਾ ਜਿਸ ਨੂੰ ਅਰਸ਼ਵਾਲਦੀ ਨੇ ਫੜਿਆ ਉਹ ਮੱਝਾ ਬਰਾਮਦ ਕਰਕੇ ਤੇ ਉਹਨਾਂ ਦੇ ਵਾਰਸਾਂ ਦੇ ਮਾਲਕਾਂ ਦੇ ਸ਼ੁਕਰੀਤ ਕਰ ਦਿੱਤੀ ਜਾਂਦੀ ਹੈ ਕੋਚੀ ਰੈਸਟ ਨੇ ਇਸ ਤੋਂ ਇਲਾਵਾ ਇਧਰ ਧਾਰਾ ਸਾਈਡ ਆ ਪਿੰਡਾਂ ਦੇ ਵਿੱਚ ਧਾਰਾ ਤੇ ਟਰਾਂਸਫਰ ਪਰ ਮੋਟਰਾਂ ਦੀ ਚੋਰੀ ਵਾਲੇ ਹੀ ਉਹ ਦੋ ਦੋ ਮੁੱਦ ਫੜਿਆ ਕਿ ਜਿਹੜੇ ਕੁਆੜੀਆਂ ਨੂੰ ਸਮਾਨ ਵੇਚਦੇ ਸੀ ਉਹ ਕੁਆੜੀਆਂ ਨੂੰ ਅਰੈਸਟ ਕੀਤਾ ਤਾਂ ਸਮਾਨ ਦੀ ਬਰਾਮਦੀ ਹੋਈ ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਜੀ ਜਿਹੜਾ ਡਰਗ ਨਾਲ ਰਿਲੇਟਡ ਪੰਜਾਬ ਸਰਕਾਰ ਵੱਲੋਂ ਇਹ ਚੱਲਦੀ ਆ ਉਹਦੇ ਵਿੱਚ ਵੀ ਸਾਡੀ ਟੀਮ ਨੇ ਸਫਲਤਾ ਹਾਸਲ ਕੀਤੀ ਹੈ ਇੱਥੇ ਗਗਨਦੀਪ ਚੋਗੀ ਕਾਰਪੋਰਲ ਦੇ ਨਾਮ ਸਿਕਾ ਉਹਦੇ ਕੋਲੋਂ ਹੱਡ ਰਕਾਉਂ ਕੀਤੀ ਆ ਉਹਦੀ ਵੀ ਅਰੈਸਟ ਹੋਈ ਜੀ ਤੇ ਥੋੜੇ ਦਿਨ ਪਹਿਲਾਂ ਤਿੰਨ ਦਿਨ ਪਹਿਲਾਂ ਹੀ ਨੰਗਲ ਗਰੂ ਵੀ ਇੱਕ ਟ੍ਰੇਲੂ ਚੱਕੜ ਇਹਨੂੰ ਲੈ ਕੇ ਉਹਦੇ ਦੂਸਰੀ ਧਿਰ ਦੇ ਸਾਥੀ ਆਏ ਉਹ ਗੋਲਿਆਂ ਚ ਲਾ ਕੇ ਭੱਜ ਗਏ ਸੀ ਜਿੱਥੇ ਜਖਮੀ ਹੋਏ ਤਿੰਨ ਬੰਦੇ 8 ਬੰਦਿਆਂ ਦੇ ਅਫੇਅਰ ਦਰਜ ਕੀਤੀ ਹੈ ਜਿਨ੍ਹਾਂ ਚੋਂ 4 ਬੰਦੇ ਉਹਨਾਂ ਚ ਅਰੈਸਟ ਹੋ ਚੁੱਕੇ ਨੇ ਸਰ ਇਹਨਾਂ ਸਾਰਿਆਂ ਦੇ ਵਿੱਚ ਮੁੰਡੂ ਤਪੀ ਜੀ ਸਾਹਮਣੇ ਆਉਂਦਾ ਜੀ ਮੁੰਲੀ ਤਪੀ ਜਿਹੜੇ ਡਰੱਗ ਦੇ ਤੈਤਾ ਜੀ ਉਹ ਡਰੱਗ ਤੇ ਬਿਲਕੁਲ ਸਖਤੀ ਨਾਲ ਹਰ ਕ੍ਰਾਈਮ ਨੂੰ ਬੜੀ ਸਖਤੀ ਨਾਲ ਇਹ ਕਦਮ ਕਰਾਂਗੇ ਇਹੇ ਤਰ੍ਹਾਂ ਦਾ ਵੀ ਆ ਜਿਹੜੇ ਆ ਗੁੰਡਾਗਰਦੀ ਜਾਂ ਗੋਲੀਏ ਚਲਾਉਂਦੇ ਜੂ ਬਿਲਕੁਲ ਬਖਸ਼ੇ ਨਹੀਂ ਜਾਣਗੇ ਕਿ ਬਿਲਕੁਲ ਕਿਸ ਤਰ੍ਹਾਂ ਦਾ ਲਾਉਡ ਆਊਟ ਕ੍ਰਾਈਮ ਨਹੀਂ ਹੁੰਦਾ ਜਿਹੜੇ ਕੱਲ ਤਾਰਾ ਫੜਦੇ ਪਿੰਡ ਵਾਲਿਆਂ ਨੇ ਫੜਾਇਆ ਉਹਦਾ ਮਾਮਲਾ ਉਹਦਾ ਮਾਮਲਾ ਦਰਜ ਕਰਕੇ ਜਿੱਥੇ ਤਾਰਾ ਇਹਨਾਂ ਵੇਚੀਆ ਉਹ ਤਾਰਾ ਵੀ ਬਰਾਮਦ ਕੀਤੀ ਆ ਉਸ ਗਵਾਡੀ ਨੂੰ ਵਿੱਚ ਐਡ ਕੀਤਾ ਹੈ ਸ਼ਾਮਿਲ ਕੀਤਾ ਹੈ ਜੀ ਯੂਰੋਪੀਆਂ ਤੇ ਯੂਰੀਆ ਤੇ ਬੁਰਾਈਆਂ ਤੇ ਕੁਰੀਟੀਆਂ ਨੂੰ ਸ਼ਕਤੀ ਨਾਲ ਜੰਡਿਆਲਾ ਬੀਸ ਤੇ ਜਿੱਥੇ ਵੀ ਤੁਹਾਡੇ ਪਬਲਿਕ ਦੇ ਸਹਾਰੇ ਰੋਪੀਆਂ ਤੇ ਪਹਿਲਾਂ ਵੀ ਪਰਚੇ ਦਰਜ ਹੈਗੇ ਪਹਿਲਾਂ ਵੀ ਦਰਜ ਹੈਗੇ ਨੇ ਸਾਰੇ ਯੂਰੋਪੀਆਂ ਦੇ ਨਹੀਂ ਕੁਝ ਬੱਚੇ ਜਿਹੜੇ ਹੈਗੇ ਨੇ ਉਹਨਾਂ ਦੇ ਪਰਚੇ ਦਰਜ ਨੇ ਇਹਨਾਂ ਦੇ ਰਿਵਾਰਡ ਲਵਾਂਗੇ ਰਿਵਾਰਡ ਲੈ ਕੇ ਹੂਕ ਬਚੀਸ਼ ਕਰਾਂਗੇ ਤੇ ਵੱਧ ਤੋਂ ਵੱਧ ਹੂਕ ਕਵਰੀਆਂ ਪਿੱਕੇ ਨੇ ਜਿਹੜੀ ਨਵੀਂ ਵਿਆਹ ਤਾਂ ਕੁੜੀ ਨੂੰ ਜਿਹੜਾ ਫੋਟ ਮਾਰ ਕੀਤੀ ਸੀ ਉਹਦੇ ਬਾਰੇ ਟੀਕਾ ਨੂੰ ਲੱਗੋ ਉਹਦੇ ਬਾਰੇ ਵਿਆ ਬੀਬੀ ਸੀ ਦੋਨੋਂ ਉਹ ਆਪਸ ਵਿੱਚ ਝਗੜ ਪਿਆ ਉਹ ਆਪ ਜੀ ਦਾ ਗੁਰਦੀ ਮਸੀਹ ਦਾ ਨਾਮ ਦਾ ਪਤਾ ਜੀ ਜੇਰੇ ਬਾਬੇ ਨਾਮ ਚੰਨੇਵਾਲ ਪਿੰਡ ਦਾ ਰਹਿਣ ਵਾਲਾ ਇੱਥੇ ਲੜਕੀ ਬਠੀਕ ਦਾ ਕੰਮ ਕਰਦੀ ਸੀ ਆਪਣਾ ਉਹਦੇ ਦੁਕਾਨ ਤੇ ਆ ਕੇ ਰਾਤ ਨੂੰ ਫੋਟੋਬਾ ਕੀਪੀ ਨੇ ਵੇਚੀ ਜਾਂਦਾ ਘੁਟਿਆ ਹਿਮੰਦਨ ਨੂੰ ਘਰੰਟ ਤੱਕ ਉਹ ਲਾਇਆ ਉਹਦਾ ਹੌਸ਼ਾ ਉੱਤੇ ਛੱਡ ਗਿਆ ਉਹ ਜਦੋਂ ਪਤਾ ਲੱਗਾ ਉਹ ਉਹਦੇ ਪਰਿਵਾਰਕ ਮੈਂਬਰ ਆ ਪਬਲਿਕ ਦੇ ਸਬੰਧ ਦਾ ਪੁਲਿਸ ਨੇ ਉਹਨੂੰ ਐਡਮਿਟ ਕਰਾਇਆ ਦਾ ਇਲਾਜ ਕਰਾਇਆ ਉਹ ਦੋਸ਼ੀ ਕਾਫੀ ਸਮੇ ਤੋਂ ਘੋੜਾ ਚੱਲਿਆ ਆ ਰਿਹਾ ਸੀ ਜੀ ਉਹ ਸਾਡੀਆਂ ਟੀਮਾਂ ਮਗਰ ਲੱਗੀਆਂ ਸੀ ਉਹਦਾ ਵੀ ਅਰੈਸਟ ਕਾਨੂੰ ਕਰ ਲਿਆ ਉਹਦਾ ਬਾਹਰ ਲੈ ਕੇ ਅੱਗੇ ਹੋਰ ਕੁਝ ਕਿਸ ਤਰ੍ਹਾਂ ਮੈਂ ਤੁਹਾਨੂੰ ਜਿਹੜੀ ਗੋਲੀ ਜੱਲੀ ਦੇ ਰਿਕਾਰਡ ਨੂੰ ਦੋੜ ਕੇ ਤੀਹਵਾਂ ਦਾ ਧਰੇਲੂ ਮਾਮਲਾ ਸੀਗਾ ਲੜਕੀ ਵੀ ਆਈ ਸੀ ਚੈਟਿੰਗ ਵੇਟ ਤੋਂ ਉਹ ਮੀਆਂ ਬੇਵੀ ਦਾ ਤਰਕਾਰ ਹੋ ਗਿਆ ਉਹਦੇ ਭਰਾ ਆਏ ਤੇ ਆ ਕੇ ਉਹਨਾਂ ਨੇ ਬਹੁਤ ਜਨੀ ਗੁੱਟਾ ਗੱਦੀ ਕੀਤੀ ਤੇ ਫਾਇਰਿੰਗ ਵੀ ਜਦੋਂ ਪਿੰਡ ਵਾਲਿਆਂ ਕਰਕੇ ਹੋ ਗਿਆ ਲੱਗੇ ਫਾਇਰਿੰਗ ਕਰਕੇ ਭਾਜ ਗਿਆ ਗੋਲੀ ਚਲਾਈ ਆ ਉਹਦੇ 'ਚ ਅੱਠਾਂ ਦੇ ਚਾਰ ਬੰਦੇ ਗ੍ਰਿਫਤਾਰ ਕਰ ਲਏ ਸਰ ਜਿਹੜੀਆਂ ਪਿੰਡੀਆਂ ਚੋਰੀਆਂ ਆਈਆਂ ਉਹਦੇ ਵਿੱਚ ਕੋਈ ਪ੍ਰਾਨਮਤ ਹੋਈ ਜੀ ਇੱਕੋ ਨਾ ਰਮਾਨ ਲੈ ਕੇ ਪਿੰਡੀਆਂ ਚੋਰੀਆਂ ਵੀ ਟ੍ਰੇਸ ਕਰਾਂਗੇ ਬਰਬਾਦ ਲੈ ਕੇ ਕੋਸ਼ਿਸ਼ ਕਰਾਂਗੇ ਹਰ ਰਾਤ ਪਈਆਂ ਪਲੇਸ ਹੋਣਗੀਆਂ ਦੇ ਅਜੇ ਇਹ 14 ਨਾਲ ਸਖੀਨਾਂ ਨੇ ਜਿੱਤਿਆ